ਅਖਬਾਰਾਂ ਦੇ ਵਿੱਚ ਸਾਰਾ ਨੋਟੀਫਿਕੇਸ਼ਨ ਨਿਕਲ ਗਿਆ, ਲੋਕਾਂ ਨੂੰ ਚਿੱਠੀਆਂ ਆ ਗਈਆਂ ਐਸਡੀਐਮ ਸਾਹਿਬ ਵੱਲੋਂ ਵੀ ਆਹ ਜ਼ਮੀਨ ਦੇ ਉੱਤੇ ਤੁਸੀਂ ਘਰ ਨਹੀਂ ਪਾ ਸਕਦੇ, ਕੋਈ ਸਕੂਲ ਨਹੀਂ ਬਣਾ ਸਕਦੇ, ਕੋਈ ਹੋਰ ਮਤਲਬ ਇਹਦੇ ਤੁਸੀਂ ਉਸਾਰੀ ਨਹੀਂ ਕਰ ਸਕਦੇ। ਉਹ ਚਿੱਠੀਆਂ ਆਉਣ ਦੇ ਬਾਵਜੂਦ ਮਾਨ ਸਾਹਿਬ ਹਜੇ ਵੀ ਬੜੇ ਸੌਖੇ ਤਰੀਕੇ ਨਾਲ ਝੂਠ ਬੋਲੀ ਜਾਂਦਾ। ਤੁਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਹੋ, ਤੁਹਾਨੂੰ ਆਪਣੀ ਕੁਰਸੀ ਦੀ ਗਰੀਮਾ ਦਾ ਨਹੀਂ ਪਤਾ ਹੈਗਾ ਵੀ ਤੁਹਾਡਾ ਗੱਲ ਦਾ ਜਵਾਬ ਕੀ ਬਣਦਾ ਹੈਗਾ।
ਉਹਦੀ ਰਜਿਸਟਰੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ। ਇਹ ਹੁਣ ਝੂਠ ਬੋਲੀ ਜਾਂਦੇ ਨੇ, ਗੁੰਮਰਾਹ ਕਰੀ ਜਾਂਦੇ ਨੇ ਕਿ ਪਤਾ ਨਹੀਂ ਨੋਟੀਫਿਕੇਸ਼ਨ ਜਾਰੀ ਹੋਵੇ ਜਿੱਥੇ।
ਅੱਜ ਫੇਰ ਉਹਨੇ ਆਪਦੀ ਕੈਬਨਿਟ ਦੀ ਮੀਟਿੰਗ ਸੱਦੀ ਹੋਈ ਹੈ, ਉਹਦੀ ਕੈਬਨਿਟ ਦੇ ਵਿੱਚ ਖਲਬਲੀ ਮੱਚੀ ਹੋਈ ਹੈ। ਉਹ ਪਾਰਟੀ ਦੇ ਵਿੱਚ ਲਗਾਤਾਰ ਘੁਸਰਮ ਘੁਸਰ ਹੋਈ ਜਾਂਦੀ ਹੈ ਵੀ ਅਸੀਂ ਕਿਹੜੇ ਮੂੰਹ ਪਿੰਡਾਂ 'ਚ ਵੜਾਂਗੇ। ਇਹਨਾਂ ਦੇ ਐਮਐਲਏ ਨੂੰ ਲੋਕ ਪਿੰਡਾਂ ਦੇ ਵਿੱਚ ਸੱਥਾਂ 'ਚ ਖੜਾ ਕੇ ਇਹਨਾਂ ਦੇ ਪਜਾਮੇ ਪਾੜ ਦੇਣਗੇ ਲੋਕ। ਇਸ ਕਰਕੇ ਜਾਂ ਸਾਡੀਆਂ ਜ਼ਮੀਨਾਂ ਖੋਹਣਗੇ। ਇਸ ਕਰਕੇ ਤੁਸੀਂ ਕੁੱਟ ਕੇ ਤਾਨਾਸ਼ਾਹੀ ਕਰਕੇ ਜੇ ਜ਼ਮੀਨਾਂ ਖੋਹੋਗੇ ਤਾਂ ਫਿਰ ਅਸੀਂ ਤਾਂ ਮਰੀ ਹੋਵਾਂਗੇ। ਉਦੋਂ ਮਰੇ ਅਸੀਂ ਭੁੱਖ ਨਾਲ ਮਰ ਜਾਈਏ ਕਿ ਲੜ ਕੇ ਮਰ ਜਾਈਏ, ਇਹ ਸਾਡੇ ਵਾਸਤੇ ਸਵਾਲ ਹੈਗਾ।
ਮਾਨ ਸਰਕਾਰ ਕਹਿੰਦੇ ਨੇ ਕਿ ਜੋ ਪਾਲਿਸੀ ਲਿਆਂਦੀ ਹੈ ਲੈਂਡ ਪੂਲਿੰਗ, ਤਾਂ ਉਸ ਦੇ ਤਹਿਤ ਨਵੇਂ ਸ਼ਹਿਰ ਵਸਾਵਾਂਗੇ, ਨਵੀਆਂ ਕਲੋਨੀਆਂ ਕੱਟਾਂਗੇ।
ਦੇਖੋ ਜੀ, ਸਾਡਾ ਜਿਹੜਾ ਸੂਬਾ ਉਹ ਖੇਤੀ ਪ੍ਰਧਾਨ ਸੂਬਾ ਹੈ। ਸਾਨੂੰ ਕੀ ਜ਼ਰੂਰਤ ਹੈ ਇਹਨਾਂ ਕਲੋਨੀਆਂ ਦੀ? ਸਾਨੂੰ ਇਹਨਾਂ ਕਲੋਨੀਆਂ ਦੀ ਜਾਂ ਪਲਾਟਾਂ ਦੀ ਜ਼ਰੂਰਤ ਨਹੀਂ ਹੈ। ਸਾਨੂੰ ਜ਼ਰੂਰਤ ਹੈ ਜ਼ਮੀਨ ਦੀ, ਜਿੱਥੇ ਅਸੀਂ ਖੇਤੀ ਕਰਕੇ ਆਪਦਾ ਪਰਿਵਾਰ ਪਾਲ ਸਕੀਏ।
ਜਿਹੜਾ ਇਹ ਜ਼ਮੀਨਾਂ ਦੇ ਉੱਤੇ ਮੁੱਖ ਮੰਤਰੀ ਸਾਹਿਬ ਹੱਲਾ ਲੈ ਕੇ ਆਇਆ, ਜਿਹੜਾ ਦਿੱਲੀ ਵਾਲਿਆਂ ਨੂੰ ਲਿਆ ਕੇ ਇੱਥੇ ਲਗਾਤਾਰ ਗੱਦੀਆਂ ਦੇ ਉੱਤੇ ਬਿਠਾ ਰਿਹਾ ਹੈਗਾ ਤੇ ਦਿੱਲੀ ਵਾਲਿਆਂ ਦੇ ਕਹਿਣ ਤੇ ਇਹ ਮਤਲਬ ਜਿਹੜੀ ਲੈਂਡ ਪੂਲਿੰਗ ਜਿਹੜੀ ਇਹ ਨੀਤੀ ਹੈਗੀ ਇਹ ਲਿਆਂਦੀ ਆ, ਇਹਨੂੰ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਅੱਜ ਜਿਹੜੀ ਇਹ ਰੈਲੀ ਆ, ਇਹ ਕਿਸਾਨਾਂ ਮਜ਼ਦੂਰਾਂ ਦੀ ਏਕੇ ਦੀ ਸਾਂਝ ਦੀ ਰੈਲੀ ਆ। ਇਹ ਉਹ ਨੀਤੀ ਜਿਹੜੀ ਲੈਂਡ ਪੂਲਿੰਗ ਨੀਤੀ ਲੈ ਕੇ ਆ ਰਹੇ ਨੇ, ਉਹਨੂੰ ਰੋਕਣ ਦੀ ਇਹ ਅੱਜ ਇਕੱਠ ਉਹਦੀ ਗਵਾਹੀ ਭਰਦਾ। ਅੱਜ ਮਤਲਬ ਕਿਤੇ ਖੜਨ ਨੂੰ ਜਗ੍ਹਾ ਨਹੀਂ ਹੈਗਾ। ਤੁਸੀਂ ਆਪਦੇ ਕੈਮਰੇ ਰਾਹੀਂ ਦਿਖਾਇਓ, ਪਾਣੀ ਦੀ ਟੈਂਕੀ ਖੜੀ ਹੈ, ਟੈਂਕੀ ਥੱਲੇ ਬੰਦੇ ਬੈਠੇ ਨੇ, ਟੈਂਕੀ ਥੱਲੇ।
ਮਾਨ ਸਾਹਿਬ ਕਹਿ ਰਹੇ ਨੇ ਕਿ ਕਿਸਾਨ ਖੁਦ ਜ਼ਮੀਨਾਂ ਦੇਣ ਨੂੰ ਤਿਆਰ ਨੇ। ਮਾਨ ਸਾਹਿਬ ਦਿਖਾਓ, ਆਹ ਇਕੱਠ ਦੇਖੋ, ਆਹ ਬੈਠਿਆ ਉਹ ਕਿਸਾਨ। ਤੁਸੀਂ ਕਹਿੰਦੇ ਹੋ ਕਿਸਾਨ ਜ਼ਮੀਨਾਂ ਦੇਣ ਨੂੰ ਤਿਆਰ ਨੇ, ਕੋਈ ਕਿਸਾਨ ਤੁਹਾਨੂੰ ਜ਼ਮੀਨ ਦੇਣ ਨੂੰ ਤਿਆਰ ਨਹੀਂ, ਤੁਸੀਂ ਧੱਕਾ ਕਰ ਰਹੇ ਹੋ।
ਪਿਛਲੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਅਤੇ ਇਸ ਦਾ ਵਿਰੋਧ ਪੂਰੇ ਪੰਜਾਬ ਭਰ ਦੇ ਵਿੱਚ ਸ਼ੁਰੂ ਹੋ ਗਿਆ। ਅੱਜ ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਕਿਸਾਨ ਮਜ਼ਦੂਰਾਂ ਦੇ ਵੱਲੋਂ ਇੱਕ ਵੱਡਾ ਇਕੱਠ ਕਰਕੇ ਇਸ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਹਰਜੀਤ ਸਿੰਘ ਮਹਿਲਾ ਅਤੇ ਭੁਪਿੰਦਰ ਸਿੰਘ ਮੌਜੂਦ ਨੇ। ਹਰਜੀਤ ਜੀ ਨਾਲ ਗੱਲ ਕਰਦੇ ਹਾਂ। ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਮਾਨ ਸਾਹਿਬ ਕਹਿੰਦੇ ਨੇ ਕਿ ਇਸ ਲੈਂਡ ਪੂਲਿੰਗ ਦੇ ਤਹਿਤ ਕਿਸਾਨਾਂ ਦੇ ਨਾਲ ਸਲਾਹ ਮਸ਼ਵਰੇ ਕੀਤੇ ਗਏ ਨੇ, ਕਿਸੇ ਨਾਲ ਜ਼ਬਰਦਸਤੀ ਨਹੀਂ ਹੋ ਰਹੀ।
ਦੇਖੋ, ਮਾਨ ਸਾਹਿਬ ਝੂਠ ਬੋਲਣ ਦੇ ਬੜੇ ਮਤਲਬ ਮਾਹਰ ਨੇ। ਉਹਨਾਂ ਨੇ ਨੋਟੀਫਿਕੇਸ਼ਨ ਕਰਤਾ, ਅਖਬਾਰਾਂ ਦੇ ਵਿੱਚ ਸਾਰਾ ਨੋਟੀਫਿਕੇਸ਼ਨ ਨਿਕਲ ਗਿਆ, ਲੋਕਾਂ ਨੂੰ ਚਿੱਠੀਆਂ ਆ ਗਈਆਂ ਐਸਡੀਐਮ ਸਾਹਿਬ ਵੱਲੋਂ ਵੀ ਆਹ ਜ਼ਮੀਨ ਦੇ ਉੱਤੇ ਤੁਸੀਂ ਘਰ ਨਹੀਂ ਪਾ ਸਕਦੇ, ਕੋਈ ਸਕੂਲ ਨਹੀਂ ਬਣਾ ਸਕਦੇ, ਕੋਈ ਹੋਰ ਮਤਲਬ ਇਹਦੇ ਤੁਸੀਂ ਉਸਾਰੀ ਨਹੀਂ ਕਰ ਸਕਦੇ। ਉਹ ਚਿੱਠੀਆਂ ਆਉਣ ਦੇ ਬਾਵਜੂਦ ਮਾਨ ਸਾਹਿਬ ਹਜੇ ਵੀ ਬੜੇ ਸੌਖੇ ਤਰੀਕੇ ਨਾਲ ਝੂਠ ਬੋਲੀ ਜਾਂਦਾ। ਇਸ ਕਰਕੇ ਮੁੱਖ ਮੰਤਰੀ ਸਾਹਿਬ ਜਿਹੜਾ ਸਾਡਾ, ਉਹ ਝੂਠ ਦੇ ਉੱਤੇ ਝੂਠ ਬੋਲੀ ਜਾਂਦਾ ਹੈਗਾ, ਪਰ ਮੁੱਖ ਮੰਤਰੀ ਸਾਹਿਬ ਨੂੰ ਪਤਾ ਨਹੀਂ ਵੀ ਇਹ ਲੋਕ ਬਹੁਤ ਸਮਝਦਾਰ ਨੇਗੇ, ਇਹ ਲੋਕ ਗੱਲ ਬੁੱਝ ਚੁੱਕੇ ਨੇ ਤੁਹਾਡੀ। ਇਸ ਕਰਕੇ ਮਾਨ ਸਾਹਿਬ ਭੁਲੇਖੇ ਚੋਂ ਬਾਹਰ ਨਿਕਲੋ। ਇਹ ਲੋਕ ਉਹ ਨੇ ਜਿਨ੍ਹਾਂ ਨੇ ਨਰਿੰਦਰ ਮੋਦੀ ਨੂੰ, ਜਿਹੜਾ ਕਹਿੰਦਾ ਸੀ ਮੈਂ ਅੱਜ ਤੱਕ ਕਦੇ ਵਾਪਸ ਨਹੀਂ ਮੁੜਿਆ, ਜਿਹੜਾ 370 ਧਾਰਾ ਤੋੜ ਕੇ ਜੰਮੂ ਕਸ਼ਮੀਰ ਦੇ ਲੋਕਾਂ ਦੇ ਉੱਤੇ ਘਰ ਦੇ ਮੂਹਰੇ ਕੱਲੇ ਕੱਲੇ ਬਾਰ ਦੇ ਮੂਹਰੇ ਮਤਲਬ ਪੰਜ ਪੰਜ ਫੌਜੀ ਲਾ ਕੇ ਜਿਹੜਾ ਮਤਲਬ ਉਹਨਾਂ ਨੂੰ ਮੋੜ ਕੇ ਆਏ ਨੇ ਇਹ। ਇਸ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋਏ? ਤੁਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਹੋ, ਤੁਹਾਨੂੰ ਆਪਦੀ ਕੁਰਸੀ ਦੀ ਗਰੀਮਾ ਦਾ ਨਹੀਂ ਪਤਾ ਹੈਗਾ ਵੀ ਤੁਹਾਡਾ ਗੱਲ ਦਾ ਜਵਾਬ ਕੀ ਬਣਦਾ ਹੈਗਾ। ਇਸ ਕਰਕੇ ਮੁੱਖ ਮੰਤਰੀ ਸਾਹਿਬ ਇਹ ਬੜੇ ਮਤਲਬ ਇੱਕ ਅਸੀਂ ਕਹਿ ਸਕਦੇ ਹਾਂ ਵੀ ਅਣਜਾਣ ਤੇ ਘੱਟ ਸਮਝ ਵਾਲੇ ਮੁੱਖ ਮੰਤਰੀ ਅਸੀਂ ਸਾਡੇ ਲੋਕ ਚੁਣ ਬੈਠੇ ਨੇਗੇ। ਇਹਦਾ ਖਮਿਆਜਾ ਸਾਡੇ ਲੋਕ ਭੁਗਤ ਰਹੇ ਨੇ। ਪਰ ਜਿਹੜਾ ਇਹ ਜ਼ਮੀਨਾਂ ਦੇ ਉੱਤੇ ਮੁੱਖ ਮੰਤਰੀ ਸਾਹਿਬ ਹੱਲਾ ਲੈ ਕੇ ਆਇਆ, ਜਿਹੜਾ ਦਿੱਲੀ ਵਾਲਿਆਂ ਨੂੰ ਲਿਆ ਕੇ ਇੱਥੇ ਲਗਾਤਾਰ ਗੱਦੀਆਂ ਦੇ ਉੱਤੇ ਬਿਠਾ ਰਿਹਾ ਹੈਗਾ ਤੇ ਦਿੱਲੀ ਵਾਲਿਆਂ ਦੇ ਕਹਿਣ ਤੇ ਇਹ ਮਤਲਬ ਜਿਹੜੀ ਲੈਂਡ ਪੂਲਿੰਗ ਜਿਹੜੀ ਨੀਤੀ ਹੈਗੀ ਇਹ ਲਿਆਂਦੀ ਆ, ਇਹਨੂੰ ਲੋਕ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਇਹਦੇ ਸੰਬੰਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਉਣ ਵਾਲੀ 30 ਤਰੀਕ ਨੂੰ ਵੱਡਾ ਟਰੈਕਟਰ ਮਾਰਚ ਕੀਤਾ ਜਾਊਗਾ ਉਹ ਪਿੰਡਾਂ ਦੇ ਵਿੱਚ ਜਿੱਥੇ ਇਹ ਜ਼ਮੀਨ ਆ ਰਹੀ ਹੈ। ਉਦੋਂ ਗਾਹਾਂ ਫਿਰ 24 ਅਗਸਤ ਨੂੰ ਉਸ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਜਿੱਥੇ 24,311 ਏਕੜ ਜ਼ਮੀਨ ਇੱਕ ਜ਼ਿਲ੍ਹੇ ਦੀ ਆ ਰਹੀ ਹੈ, 32 ਪਿੰਡਾਂ ਦੀ ਆ ਰਹੀ ਹੈ, ਉਹ ਪਿੰਡਾਂ ਦੇ ਵਿੱਚ ਜਾਵਾਂਗੇ। ਉੱਥੇ ਲੋਕ ਮਤਲਬ ਆਪ ਮੁਹਾਰੇ ਉੱਠ ਕੇ ਇਹਨਾਂ ਦੇ ਪੁਤਲੇ ਫੂਕਦੇ ਨੇ, ਇਹਨਾਂ ਦੇ ਮੰਤਰੀਆਂ ਨੂੰ ਘੇਰ ਲੈਂਦੇ ਨੇ। ਇਸ ਕਰਕੇ ਲੋਕ ਸਮਝ ਚੁੱਕੇ ਨੇ ਵੀ ਜਿਹੜੀ ਇਹ ਲੈਂਡ ਪੂਲਿੰਗ ਨੀਤੀ ਦੇ ਤਹਿਤ ਲੋਕਾਂ ਦੇ ਟੀਕਾ ਲਾ ਕੇ ਦੇਖਿਆ, ਟੀਕਾ ਪੈਨਸਲੀਨ ਦਾ ਟੀਕਾ ਲਾ ਕੇ ਦੇਖਿਆ ਇਹਨਾਂ ਨੇ। ਇਸ ਕਰਕੇ ਇਹ ਮਾਨ ਸਾਹਿਬ ਜਿਹੜਾ ਮਤਲਬ ਇਸ ਤਰੀਕੇ ਦਾ ਲੋਕਾਂ ਨੂੰ ਛੁਗਾਵੇ ਦਿਖਾ ਕੇ ਉਹ ਬਿਆਨ ਦਿੰਦਾ ਹੈਗਾ। ਅੱਜ ਫੇਰ ਉਹਨੇ ਆਪਦੀ ਕੈਬਨਿਟ ਦੀ ਮੀਟਿੰਗ ਸੱਦੀ ਹੋਈ ਹੈ, ਉਹਦੀ ਕੈਬਨਿਟ ਦੇ ਵਿੱਚ ਖਲਬਲੀ ਮੱਚੀ ਹੋਈ ਹੈ। ਇਹਨਾਂ ਦੀ ਜਿਹੜੀ ਟੀ ਪਾਰਟੀ ਹੈ, ਉਹ ਪਾਰਟੀ ਦੇ ਵਿੱਚ ਲਗਾਤਾਰ ਘੁਸਰਮ ਘੁਸਰ ਹੋਈ ਜਾਂਦੀ ਹੈ ਵੀ ਅਸੀਂ ਕਿਹੜੇ ਮੂੰਹ ਪਿੰਡਾਂ 'ਚ ਵੜਾਂਗੇ। ਇਹਨਾਂ ਦੇ ਐਮਐਲਏ ਨੂੰ ਲੋਕ ਪਿੰਡਾਂ ਦੇ ਵਿੱਚ ਸੱਥਾਂ 'ਚ ਖੜਾ ਕੇ ਇਹਨਾਂ ਦੇ ਪਜਾਮੇ ਪਾੜ ਦੇਣਗੇ ਲੋਕ। ਇਸ ਕਰਕੇ ਐ ਸਾਡੀਆਂ ਜ਼ਮੀਨਾਂ ਖੋਹਣਗੇ। ਇਹ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲੋਕ ਨੇ, ਇਹ ਪੰਜਾਬ ਦੇ ਲੋਕ ਐ ਤਾਨਾਸ਼ਾਹੀ ਬਰਦਾਸ਼ਤ ਨਹੀਂ ਕਰਦੇ ਹੈਗੇ। ਇਸ ਕਰਕੇ ਤੁਸੀਂ ਕੁੱਟ ਕੇ ਤਾਨਾਸ਼ਾਹੀ ਕਰਕੇ ਜੇ ਜ਼ਮੀਨਾਂ ਖੋਹੋਗੇ ਤਾਂ ਫਿਰ ਅਸੀਂ ਤਾਂ ਮਰੀ ਹੋਵਾਂਗੇ। ਉਦੋਂ ਮਰੇ ਅਸੀਂ ਭੁੱਖ ਨਾਲ ਮਰ ਜਾਈਏ ਕਿ ਲੜ ਕੇ ਮਰ ਜਾਈਏ, ਇਹ ਸਾਡੇ ਵਾਸਤੇ ਸਵਾਲ ਹੈਗਾ। ਇਸ ਕਰਕੇ ਸਾਡੇ ਕਿਰਤੀ ਲੋਕਾਂ ਵਾਸਤੇ ਸਵਾਲ ਹੈ। ਇੱਥੇ ਕਿਸਾਨਾਂ ਤੇ ਮਜ਼ਦੂਰਾਂ ਦਾ ਪਾੜਾ ਖੜਾ ਕਰਦੇ ਨੇ। ਅੱਜ ਆਹ ਵੱਡਾ ਇਕੱਠ ਜਿਹੜੇ ਕਿਸਾਨ ਆਏ ਨੇ, ਇਹ ਮਜ਼ਦੂਰ ਜਮਾਤ ਵਾਸਤੇ ਆਏ ਨੇ ਲੋਕ, ਜਿਹੜੇ ਕਹਿੰਦੇ ਨੇ ਵੀ ਮਜ਼ਦੂਰਾਂ ਦਾ ਕਿਸਾਨਾਂ ਨਾਲ ਲੈਣ ਦੇਣ ਨਹੀਂ ਜਾਂ ਕਿਸਾਨਾਂ ਦਾ ਮਜ਼ਦੂਰਾਂ ਨਾਲ ਲੈਣ ਦੇਣ ਨਹੀਂ। ਸਾਡੀ ਸਾਂਝ ਆ ਸਾਂਝ ਉਹ ਮਜ਼ਦੂਰ ਸਾਥੀਆਂ ਨਾਲ। ਜਦੋਂ ਮਜ਼ਦੂਰ ਤੇ ਕਿਸਾਨ ਤੂੜੀ ਦੀ ਪੰਡ ਬੰਨ੍ਹਦੇ ਨੇ, ਜਦੋਂ ਪੰਡ ਬੰਨ੍ਹ ਕੇ ਜਦੋਂ ਗਠੜੀ ਬੰਨ੍ਹਦੇ ਨੇ, ਦੋਏ ਜਦੋਂ ਸਿਰ ਜੁੜਦੇ ਨੇ, ਫਿਰ ਮਤਲਬ ਉਹ ਗਠੜੀ ਨੂੰ ਬੰਨ੍ਹ ਕੇ ਗੁੰਨ ਕੇ ਰੱਖ ਦਿੰਦੇ ਨੇਗੇ। ਇਸ ਕਰਕੇ ਗੁੰਨ ਕੇ ਰੱਖ ਦਾਂਗੇ ਇਹ ਗਠੜੀ ਦੀ ਪੰਡ। ਇਸ ਕਰਕੇ ਲੋਕਾਂ ਦੇ ਏਕੇ ਦੀ ਇਕੱਠ ਦੀ ਗੰਢ ਹੈ ਇਹ। ਇਹ ਇਕੱਠ ਦੀ ਗੰਢ ਜਿਹੜੀ ਇਹ ਮਤਲਬ ਐਂ ਕਹਿੰਦੇ ਨੇ ਵੀ ਅਸੀਂ ਮਜ਼ਦੂਰਾਂ ਨੂੰ ਕਿਤੇ ਰੈਲੀ ਨਹੀਂ ਕਰਨ ਦਿੰਦੇ, ZPCI ਨੂੰ ਕਿਤੇ ਅਸੀਂ ਰੈਲੀ ਨਹੀਂ ਕਰਨ ਦਿੰਦੇ। ਜੇ ਉਹ ਰੈਲੀ ਦੇ ਉੱਤੇ ਕਰਦੇ ਨੇ ਤਾਂ ਉੱਥੇ ਮਤਲਬ ਉਹ ਜਾਂਦੇ ਨੇ, ਉਹਨਾਂ ਨੂੰ ਫੜ ਲੈਂਦੇ ਨੇਗੇ। ਸ਼ਾਦੀ ਹਰੀ ਦੀਆਂ ਤਿੰਨ ਔਰਤਾਂ, ਮਜ਼ਦੂਰ ਔਰਤਾਂ, ਉਹ ਕਿਸਾਨ ਮਜ਼ਦੂਰ ਕਿਸਾਨ ਸਾਥੀ ਉਹ ਗ੍ਰਿਫਤਾਰ ਕੀਤੇ ਹੋਏ ਨੇ। ਇਹਨਾਂ ਦਾ ZPC ਦਾ ਸਾਥੀ ਕੋਰਟ ਦੇ ਵਿੱਚ ਪੇਸ਼ੀ ਭੁਗਤਣ ਜਾਂਦਾ, ਉੱਥੋਂ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਸ ਕਰਕੇ ਅਣ ਐਲਾਨੀ ਐਮਰਜੈਂਸੀ ਜਿਹੜੀ ਮੁੱਖ ਮੰਤਰੀ ਲਾ ਕੇ ਇੱਥੇ ਧੱਕੇ ਨਾਲ ਰਾਜ ਕਰਨਾ ਚਾਹੁੰਦਾ, ਇੱਥੇ ਜ਼ਕਰੀਆ ਖਾਨ ਨੇ ਵੀ ਕਰਕੇ ਦੇਖਿਆ ਇਹ, ਇੱਥੇ ਅਬਦਾਲੀ ਨੇ ਵੀ ਕਰਕੇ ਦੇਖਿਆ ਇਹ, ਇੱਥੇ ਅੰਗਰੇਜ਼ਾਂ ਨੇ ਵੀ ਕਰਕੇ ਦੇਖਿਆ। ਇਸ ਕਰਕੇ ਮਾਨ ਸਾਹਿਬ, ਭੁਲੇਖੇ ਚੋਂ ਬਾਹਰ ਨਿਕਲੋ। ਇਹਨਾਂ ਦੇ ਜਿਹੜੇ ਮੰਤਰੀ ਨੇ, ਜਿਹੜੇ ਇਹਨਾਂ ਦੇ ਚਹੇਤੇ ਪਿੱਛੇ ਬੈਠੇ ਨੇ, ਉਹਨਾਂ ਨੂੰ ਕਹਿਣਾ ਚਾਹੁੰਦੇ ਆ, ਭੁਲੇਖੇ ਚੋਂ ਬਾਹਰ ਨਿਕਲੋ। ਆਹ ਲੋਕਾਂ ਨੂੰ ਕੁੱਟ ਕੇ ਨਹੀਂ ਦੱਬ ਸਕਦੇ, ਲੋਕਾਂ ਨੂੰ ਡਰਾ ਨਹੀਂ ਸਕਦੇ ਤੁਸੀਂ। ਇਸ ਕਰਕੇ ਅੱਜ ਜਿਹੜੀ ਇਹ ਰੈਲੀ ਆ, ਇਹ ਕਿਸਾਨਾਂ ਮਜ਼ਦੂਰਾਂ ਦੇ ਏਕੇ ਦੀ ਸਾਂਝ ਦੀ ਰੈਲੀ ਆ। ਇਹ ਉਹ ਨੀਤੀ ਜਿਹੜੀ ਲੈਂਡ ਪੂਲਿੰਗ ਨੀਤੀ ਲੈ ਕੇ ਆ ਰਹੇ ਨੇ, ਉਹਨੂੰ ਰੋਕਣ ਦੀ ਇਹ ਅੱਜ ਇਕੱਠ ਉਹਦੀ ਗਵਾਹੀ ਭਰਦਾ। ਅੱਜ ਮਤਲਬ ਕਿਤੇ ਖੜਨ ਨੂੰ ਜਗ੍ਹਾ ਨਹੀਂ ਹੈਗਾ। ਤੁਸੀਂ ਆਪਦੇ ਕੈਮਰੇ ਰਾਹੀਂ ਦਿਖਾਇਓ, ਪਾਣੀ ਦੀ ਟੈਂਕੀ ਖੜੀ ਹੈ, ਟੈਂਕੀ ਥੱਲੇ ਬੰਦੇ ਬੈਠੇ ਨੇ, ਟੈਂਕੀ ਥੱਲੇ। ਮਤਲਬ ਸਾਡੇ ਤੋਂ ਪ੍ਰਬੰਧ ਨਹੀਂ ਹੋ ਸਕਿਆ। ਐਡਾ ਵੱਡਾ ਲੋਕਾਂ ਦਾ ਮਤਲਬ ਇਕੱਠ, ਆਪ ਮੁਹਾਰੇ ਲੋਕਾਂ ਦਾ ਇਕੱਠ ਇਹ ਅੱਜ ਪਹੁੰਚਿਆਗਾ। ਇਸ ਕਰਕੇ ਇਹ ਇਕੱਠ ਅੱਜ ਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂ, ਜੜ੍ਹਾਂ। ਇਸ ਲਈ ਇਹ ਕਿਰਤੀ ਲੋਕ ਨੇ, ਕਿਰਤੀ ਲੋਕ ਜਦੋਂ ਆਉਂਦੇ ਨੇ ਫਿਰ ਇੱਥੇ ਦੇਸ਼ ਦੇ ਰਾਸ਼ਟਰਪਤੀਆਂ ਨੂੰ ਭੱਜਣਾ ਪੈਂਦਾ। ਰਾਸ਼ਟਰਪਤੀ ਨੂੰ, ਬੰਗਲਾਦੇਸ਼ ਦੀ ਰਾਸ਼ਟਰਪਤੀ ਸਾਡੇ ਦੇਸ਼ 'ਚ ਵੜੀ ਬੈਠੀ ਹੈਗੀ। ਜਦੋਂ ਕਿਰਤੀ ਲੋਕ ਉੱਠੇ ਨੇ ਤਾਂ ਦਵੱਲੀਆ ਰਾਸ਼ਟਰਪਤੀ ਨੂੰ ਜਗ੍ਹਾ ਨਹੀਂ ਲੱਭੀ ਹੈਗੀ। ਇਸ ਕਰਕੇ ਉਹ ਮਤਲਬ ਉੱਥੇ ਪਹਿਲਾਂ ਜਿੱਥੇ ਵੀ ਅੰਗਰੇਜ਼ ਇੱਥੇ ਮਤਲਬ ਇਸ ਤਰੀਕੇ ਨਾਲ ਐਂ ਕਹਿੰਦੇ ਸੀ ਵੀ ਕੁੱਟ ਕੇ ਲੋਕਾਂ ਨੂੰ ਰਾਜ ਕਰ ਜਾਂਗੇ, ਇਹ ਰਾਜ ਨਹੀਂ ਹੋਣਾ। ਮਾਨ ਸਾਹਿਬ, ਤੁਸੀਂ ਦੁਬਾਰਾ ਇਹਨੂੰ ਰੀਵਿਊ ਕਰੋ, ਇਹ ਜਿਹੜੀ ਲੈਂਡ ਪੂਲਿੰਗ ਨੀਤੀ ਤੁਸੀਂ ਲੈ ਕੇ ਆਏ ਹੋ ਇਹਨੂੰ ਰੱਦ ਕਰੋ, ਇਹ ਲੋਕ ਬਰਦਾਸ਼ਤ ਨਹੀਂ ਕਰਨਗੇ।
ਜੀ ਬਿਲਕੁਲ, ਹਰਜੀਤ ਸਿੰਘ ਜੀ ਜੋ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਉਹਨਾਂ ਨੇ ਕਿਹਾ ਕਿ ਜੋ ਮਾਨ ਸਰਕਾਰ ਲੈਂਡ ਪੂਲਿੰਗ ਦੀ ਨੀਤੀ ਨੂੰ ਲੈ ਕੇ ਆਏ ਨੇ, ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੰਜਾਬ ਦੇ ਮਜ਼ਦੂਰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਸਾਡੇ ਨਾਲ ਹੋਰ ਵੀ ਬਾਈ ਮੌਜੂਦ ਨੇ, ਗੱਲ ਕਰ ਲੈਣੇ। ਕੀ ਨਾਮ ਬਾਈ ਜੀ?
ਮੇਰਾ ਨਾਮ ਸਰਬਜੀਤ ਸਿੰਘ, ਸਾਬਕਾ ਸੈਨਿਕ, ਕ੍ਰਾਂਤੀਕਾਰੀ ਯੂਨੀਅਨ ਪੰਜਾਬ।
ਸਰਬਜੀਤ ਜੀ, ਕਿਸ ਤਰ੍ਹਾਂ ਵੇਖਦੇ ਹੋ, ਮਾਨ ਸਰਕਾਰ ਕਹਿੰਦੇ ਨੇ ਕਿ ਜੋ ਪਾਲਿਸੀ ਲਿਆਂਦੀ ਹੈ ਲੈਂਡ ਪੂਲਿੰਗ, ਤਾਂ ਉਸ ਦੇ ਤਹਿਤ ਨਵੇਂ ਸ਼ਹਿਰ ਵਸਾਵਾਂਗੇ, ਨਵੀਆਂ ਕਲੋਨੀਆਂ ਕੱਟਾਂਗੇ।
ਦੇਖੋ ਜੀ, ਸਾਡਾ ਜਿਹੜਾ ਸੂਬਾ ਉਹ ਖੇਤੀ ਪ੍ਰਧਾਨ ਸੂਬਾ ਹੈ। ਸਾਨੂੰ ਕੀ ਜ਼ਰੂਰਤ ਹੈ ਇਹਨਾਂ ਕਲੋਨੀਆਂ ਦੀ? ਸਾਨੂੰ ਇਹਨਾਂ ਕਲੋਨੀਆਂ ਦੀ ਜਾਂ ਪਲਾਟਾਂ ਦੀ ਜ਼ਰੂਰਤ ਨਹੀਂ ਹੈ। ਸਾਨੂੰ ਜ਼ਰੂਰਤ ਹੈ ਜ਼ਮੀਨ ਦੀ, ਜਿੱਥੇ ਅਸੀਂ ਖੇਤੀ ਕਰਕੇ ਆਪਦਾ ਪਰਿਵਾਰ ਪਾਲ ਸਕੀਏ। ਅਸੀਂ ਇੱਥੇ ਅਗਰ ਇਹਨਾਂ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਜ਼ਮੀਨ ਦੇਤੀ ਤਾਂ ਅਸੀਂ ਖਾਵਾਂਗੇ ਕੀ? ਅਸੀਂ ਖੇਤੀ ਕਿੱਥੇ ਕਰਾਂਗੇ? ਕਿਵੇਂ ਦੇਸ਼ ਦਾ ਅਸੀਂ ਢਿੱਡ ਭਰਾਂਗੇ ਤੇ ਆਪਣੇ ਬੱਚਿਆਂ ਨੂੰ ਪਾਲਾਂਗੇ? ਇਹ ਬਿਲਕੁਲ ਝੂਠ ਆ। ਮਾਨ ਸਾਹਿਬ ਕਹਿ ਰਹੇ ਨੇ ਕਿ ਕਿਸਾਨ ਖੁਦ ਜ਼ਮੀਨਾਂ ਦੇਣ ਨੂੰ ਤਿਆਰ ਨੇ। ਮਾਨ ਸਾਹਿਬ ਦਿਖਾਓ, ਆਹ ਇਕੱਠ ਦੇਖੋ, ਆਹ ਬੈਠਿਆ ਉਹ ਕਿਸਾਨ। ਤੁਸੀਂ ਕਹਿੰਦੇ ਹੋ ਕਿਸਾਨ ਜ਼ਮੀਨਾਂ ਦੇਣ ਨੂੰ ਤਿਆਰ ਨੇ, ਕੋਈ ਕਿਸਾਨ ਤੁਹਾਨੂੰ ਜ਼ਮੀਨ ਦੇਣ ਨੂੰ ਤਿਆਰ ਨਹੀਂ, ਤੁਸੀਂ ਧੱਕਾ ਕਰ ਰਹੇ ਹੋ। ਪਰ ਹਾਂ, ਜੇ ਤੁਸੀਂ ਕਿਸੇ ਵੀ ਕਿਸਾਨ ਨਾਲ ਧੱਕਾ ਕਰੋਗੇ ਤਾਂ ਅੱਜ ਜਿਸ ਤਰ੍ਹਾਂ ਇੱਥੇ ਵੱਡਾ ਇਕੱਠ ਕੀਤਾ ਤਾਂ ਅਸੀਂ ਇਹ ਸਰਕਾਰ ਦੇ ਗੋਰਨੀਆਂ ਲਵਾ ਦਿਆਂਗੇ। ਪੂਰੇ ਦੇਸ਼ ਦਾ ਸਾਬਕਾ ਸੈਨਿਕ ਇੱਥੇ ਆ ਕੇ ਖੜਾ ਹੋਊਗਾ ਕੰਧ ਬਣ ਕੇ ਇਹਨਾਂ ਕਿਸਾਨਾਂ ਦੇ ਅੱਗੇ, ਜਿੱਦਾਂ ਅਸੀਂ ਬਾਰਡਰ ਦੇ ਉੱਪਰ ਦੁਸ਼ਮਣਾਂ ਅੱਗੇ ਕੰਧ ਬਣ ਕੇ ਖੜਦੇ
ਜੀ ਬਿਲਕੁਲ, ਸਾਬਕਾ ਸੈਨਿਕ ਸਾਹਿਬ ਦਾ ਕਹਿਣਾ ਕਿ ਜੇਕਰ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਕੋਈ ਜ਼ੁਲਮ ਕੀਤਾ, ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਜਿਸ ਤਰ੍ਹਾਂ ਬਾਰਡਰਾਂ ਦੇ ਉੱਤੇ ਸੈਨਿਕ ਕੰਧ ਬਣ ਕੇ ਖੜਦੇ ਨੇ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਕੰਧ ਬਣ ਕੇ ਖੜ ਜਾਂਗੇ। ਕੈਮਰਾਮੈਨ ਮੋਹਿਤ ਨਾਲ ਹਰਜੀਤ ਸਿੱਧੂ, Punjab Uncut TV, Sangrur.